ਪੰਜਾਬ ਸਮਾਲ ਇੰਡਸਟਰੀ ਤੇ ਐਕਸਪੋਰਟ ਕਾਰਪੋਰੇਸ਼ਨ ਲਿਮਟਿਡ ਦੇ ਵੱਲੋਂ ਅਲਾਟ ਕੀਤੇ ਗਏ ਇੱਕ ਵਪਾਰਕ ਪਲਾਟ ਦੀ ਖਰੀਦ ਦੇ ਬਾਅਦ ਖਰੀਦਦਾਰ ਦੇ ਵੱਲੋਂ ਪਲਾਟ ਦੇ ਵਿੱਚ ਨਵਾਂ ਪੰਪ ਲਗਾਉਣ ਦੇ ਲਈ ਜੀਓ ਬੀਪੀ ਕੰਪਨੀ ਦੀ LOA ਜਮ੍ਹਾਂ ਕਰਵਾਈ ਗਈ ਤੇ ਹੁਣ ਸ਼ਿਕਾਇਤ ਹੋਣ ਦੇ ਬਾਅਦ ਡਿਪਟੀ ਕਮਿਸ਼ਨਰ ਦਫ਼ਤਰ ਦੇ ਵਿੱਚ ਹਿੰਦੁਸਤਾਨ ਪੈਟਰੋਲੀਅਮ ਕੰਪਨੀ ਲਿਮਟਿਡ ਦੇ ਪੁਰਾਣੇ ਪੰਪ ਦੀ ਸਾਈਟ ਬਦਲਣ ਦੇ ਲਈ ਲੈਟਰ ਦਿੱਤੀ ਗਈ। ਇਸ ਦੇ ਬਾਅਦ ਇਹ ਮਾਮਲਾ ਕਾਫੀ ਪੇਚੀਦਾ ਹੋ ਗਿਆ, ਜਿਸ ਦੀ ਸ਼ਿਕਾਇਤ ਜ਼ਿਲ੍ਹਾ ਡਿਪਟੀ ਕਮਿਸ਼ਨਰ ਦਫ਼ਤਰ ਤੱਕ ਪਹੁੰਚੀ ਹੈ। ਇਸ ਮਾਮਲੇ ਦੇ ਵਿੱਚ ਦੋਵੇਂ ਸ਼ਿਕਾਇਤਕਰਤਾ ਸੁਖਦੇਵ ਸਿੰਘ ਮੰਡੇਰ ਤੇ ਮਨਜੀਤ ਸਿੰਘ ਸੋਖੀ ਨੇ ਪ੍ਰੈਸ ਕਾਨਫਰੰਸ ਕਰਦਿਆਂ ਤੇ ਇਸ ਬਾਬਤ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਹੈ ਕਿ ਫੋਕਲ ਪੁਆਇੰਟ ਦੇ ਵਿੱਚ ਸਥਿਤ ਇੱਕ ਉਦਯੋਗਿਕ ਇਕਾਈ ਅਵਲ ਇੰਡਸਟਰੀ ਦੇ ਮਾਲਕ ਦੇ ਵੱਲੋਂ PSIECL ਦੇ ਵੱਲੋਂ ਦਸੰਬਰ 2021 ਚ ਕੀਤੀ ਗਈ ਪਲਾਟ ਅਲਾਟਮੈਂਟ ਬੋਲੀ ਦੇ ਵਿੱਚ ਇੱਕ 1640 ਵਰਗ ਗਜ਼ ਦਾ ਪਲਾਟ ਨਵਾਂ ਪੈਟਰੋਲ ਪੰਪ ਲਗਾਉਣ ਦੇ ਲਈ ਖਰੀਦ ਲਿਆ ਗਿਆ ਸੀ ਤੇ ਨਿਯਮਾਂ ਦੇ ਮੁਤਾਬਕ ਪਲਾਟ ਅਲਾਟ ਹੋਣ ਦੇ ਇੱਕ ਸਾਲ ਦੇ ਅੰਦਰ ਖਰੀਦਦਾਰ ਦੇ ਵੱਲੋਂ ਪੰਪ ਦੀ ਅਪਰੂਵਲ ਲੈਟਰ PSIECL ਕੋਲ ਜਮ੍ਹਾਂ ਕਰਵਾਉਣੀ ਹੁੰਦੀ ਹੈ। ਪਲਾਟ ਮਾਲਕ ਦੇ ਵੱਲੋਂ ਜੀਓ ਬੀਪੀ ਕੰਪਨੀ ਦੀ ਅਪਰੂਵਡ ਲੈਟਰ ਵਿਭਾਗ ਦੇ ਕੋਲ ਜਮ੍ਹਾਂ ਕਰਵਾਈ ਗਈ, ਪਰ ਪਲਾਟ ਮਾਲਕ ਨੇ ਬੀਤੇ ਸਾਲ ਨਵੰਬਰ 2023 ਦੇ ਵਿੱਚ HPCL ਦੇ ਪਿੰਡ ਕੰਡਿਆਣਾ ਕਲਾਂ ਵਿਖੇ ਬੰਦ ਪਏ ਪੈਟਰੋਲ ਪੰਪ ਨੂੰ ਖਰੀਦ ਕੇ ਜਗ੍ਹਾ ਬਦਲਣ ਦੇ ਨਾਂ ਤੇ ਫੋਕਲ ਪੁਆਇੰਟ ਸਥਿਤ ਉਪਰੋਕਤ ਪਲਾਟ ਦੇ ਵਿੱਚ ਲਗਾਉਣ ਦੇ ਲਈ ਲੈਟਰ ਦੇ ਦਿੱਤੀ, ਜਦਕਿ ਨਿਯਮਾਂ ਦੇ ਮੁਤਾਬਕ ਬੰਦ ਪਏ ਪੈਟਰੋਲ ਪੰਪ ਨੂੰ ਕਿਸੇ ਹੋਰ ਥਾਂ ਤੇ ਬਿਨਾਂ ਠੋਸ ਕਾਰਨ ਦੇ ਨਹੀਂ ਲਗਾਇਆ ਜਾ ਸਕਦਾ। ਤੇ ਕਾਰੋਬਾਰੀ ਸੁਖਦੇਵ ਸਿੰਘ ਤੇ ਮਨਜੀਤ ਸਿੰਘ ਨੇ ਦੱਸਿਆ ਕਿ ਪਲਾਟ ਦੀ ਅਲੋਟਮੈਂਟ ਨਵੇਂ ਪੈਟਰੋਲ ਪੰਪ ਨੂੰ ਲਗਾਉਣ ਲਈ ਕੀਤੀ ਸੀ ਤੇ ਹੁਣ ਖਰੀਦਦਾਰ HPCL ਦਾ ਪੈਟਰੋਲ ਪੰਪ ਲਗਾਉਣ ਦੀ ਕੋਸ਼ਿਸ਼ ਕਰ ਰਿਹਾ ਤੇ ਇਹਨਾਂ ਬੇਨਿਯਮੀਆਂ ਨੂੰ ਹੀ ਲੈ ਕੇ ਜ਼ਿਲ੍ਹਾ ਡਿਪਟੀ ਕਮਿਸ਼ਨਰ ਨੂੰ ਸ਼ਿਕਾਇਤ ਕੀਤੀ ਗਈ ਹੈ, ਜਿਸ ਦੀ ਸੁਣਵਾਈ ਬੀਤੀ 27 ਜੂਨ ਨੂੰ ਹੋਈ, ਜਿਸ ਦੇ ਵਿੱਚ ਕਿ ਜ਼ਿਲ੍ਹਾ ਡਿਪਟੀ ਕਮਿਸ਼ਨਰ ਦੇ ਧਿਆਨ ਦੇ ਵਿੱਚ ਇਹ ਮਾਮਲਾ ਲਿਆਂਦਾ ਗਿਆ। ਦੱਸ ਦਈਏ ਕਿ ਹੁਣ ਇਸ ਮਾਮਲੇ ਦੇ ਵਿੱਚ ਜਿੱਥੇ ਪੁਰਾਣੀ ਫਾਈਲ ਗਾਇਬ ਹੋਣ ਦੇ ਕਾਰਨ ਨਵੀਂ ਫਾਈਲ ਦੇ ਨਾਲ ਸ਼ਰਤਾਂ ਕਿਸ ਤਰ੍ਹਾਂ ਮਿਲਾਈਆਂ ਜਾ ਸਕਦੀਆਂ ਨੇ, ਇਸ ਤੇ ਚਰਚਾ ਹੋਣੀ ਹੈ। ਇਹ ਕਾਰਨ ਇੱਕ ਪੁਰਾਣੀ ਫਾਈਲ ਗਾਇਬ ਹੋਣ ਦਾ ਪੂਰਾ ਮਾਮਲਾ ਹੁਣ ਸ਼ੱਕੀ ਲੱਗ ਰਿਹਾ। ਦੋਵੇਂ ਸ਼ਿਕਾਇਤਕਰਤਾਵਾਂ ਨੇ PSIECL ਤੋਂ ਮੰਗ ਕੀਤੀ ਹੈ ਕਿ ਇਸ ਪਲਾਟ ਦੀ ਅਲਾਟਮੈਂਟ ਨੂੰ ਰੱਦ ਕਰਕੇ ਮੁੜ ਤੋਂ ਪਲਾਟ ਦੀ ਬੋਲੀ ਲਗਵਾਈ ਜਾਵੇ।
ਇਹ ਅੱਜ ਇੱਕ ਆਕਸ਼ਨ ਹੋਈ ਸੀਗੀ PSIC ਦੇ ਪਲਾਟ ਦੀ, ਪੈਟਰੋਲ ਪੰਪ ਦੀ ਸਾਈਟ ਦੀ, 10/12/2021 ਨੂੰ, ਜਿਹਦੀਆਂ ਸ਼ਰਤਾਂ ਸੀ ਕਿ ਇੱਕ ਸਾਲ ਦੇ ਅੰਦਰ ਅੰਦਰ ਤੁਸੀਂ LOI ਲੈ ਕੇ ਆਉਣੀ ਹੈ। ਅਗਰ ਨਹੀਂ LOI ਲੈ ਕੇ ਆਉਂਦੇ ਤਾਂ ਅਲਾਟਮੈਂਟ ਜਿਹੜੀ ਆ ਆਟੋਮੈਟਿਕਲੀ ਕੈਂਸਲ ਹੋ ਜੂਗੀ। ਉਹਦੇ 'ਚ ਅਸੀਂ ਜਦੋਂ ਸਾਨੂੰ ਪਤਾ ਲੱਗਿਆ ਕਿ ਉਹਦੀ ਕੋਈ ਅਲਾਟਮੈਂਟ ਅਜੇ ਉਹਨਾਂ ਨੇ ਪੇਸ਼ ਨਹੀਂ ਕੀਤੀ, ਤਾਂ ਅਸੀਂ ਉਹਦੀ ਇੱਕ ਕੰਪਲੇਂਟ ਕੀਤੀ DC ਸਾਹਿਬ ਦੇ ਔਰ PSIC ਦੇ ਵਿੱਚ ਕਿ ਪਲਾਟ ਨੇ ਜਿਹੜੀਆਂ LOI ਦੀਆਂ ਸ਼ਰਤਾਂ ਨੂੰ ਪੂਰਾ ਨਹੀਂ ਕੀਤਾ, ਇਹਨੂੰ ਕੈਂਸਲ ਕੀਤਾ ਜਾਵੇ।
ਤੇ ਉਹਨਾਂ ਨੇ ਜਦੋਂ ਸਾਨੂੰ ਡਾਕੂਮੈਂਟ ਦਿਖਾਏ ਤਾਂ ਉਹ ਕਹਿੰਦੇ ਜੀ ਇਹਦੀ LOI ਜੀਓ ਬੀਪੀ ਦੀ ਸਾਡੇ ਕੋਲ ਆਈ ਹੋਈ ਆ, PSIC ਦੇ ਵਿੱਚ ਪਤਾ ਲੱਗਿਆ। ਉਹਨਾਂ ਨੇ ਸਾਨੂੰ ਰਿਪਲਾਈ ਵੀ ਦਿੱਤਾ ਸਾਡੀ ਕੰਪਲੇਂਟ 'ਤੇ ਕਿ ਸਾਡੇ ਕੋਲ ਜੀਓ ਬੀਪੀ ਦੀ LOI ਆਈ ਹੋਈ ਆ, ਲੇਕਿਨ ਅਸੀਂ ਉਹਨਾਂ ਨੂੰ ਕਿਹਾ ਕਿ ਇਹ DC ਸਾਹਿਬ ਕੋਲੋਂ ਐਪਲੀਕੇਸ਼ਨਾਂ ਜਿਹੜੀਆਂ ਨੇ HPCL ਦੀਆਂ ਲੈ ਰਹੇ ਆ, HPCL ਦੀ ਰਿਕਾਰਡ ਦੇ ਉੱਤੇ ਕੋਈ LOI PSIC ਦੇ ਵਿੱਚ ਨਹੀਂ ਹੈਗੀ। ਅੱਜ ਉਸ ਜਿਹੜਾ ਹੈਗਾ ਸਾਰੇ ਫਰਾਡ ਨੂੰ, ਸਾਰੇ ਜਿਹੜੇ ਇਹਨੂੰ ਉਜਾਗਰ ਕਰਨ ਦੇ ਲਈ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਬਹੁਤ ਵੱਡਾ ਜਿਹੜਾ ਸਕੈਮ ਆ ਉਸ ਪਲਾਟ ਨੂੰ ਬਚਾਉਣ ਦੇ ਲਈ ਕੀਤਾ ਜਾ ਰਿਹਾ, ਜਿਹਦੇ 'ਚ PSIC, ਜ਼ਿਲ੍ਹਾ ਕੰਟਰੋਲਰ ਔਰ ਜਿਹੜੇ HPCL ਦੇ ਅਧਿਕਾਰੀ ਨੇ ਉਹ ਇਹਦੇ ਵਿੱਚ ਇਨਵੋਲਵ ਨੇ। ਬਿਨਾਂ ਸਾਰੇ ਰੂਲਾਂ ਤੋਂ ਪੈਟਰੋਲ ਪੰਪ ਲਾਉਣ ਲਈ ਜਿਹੜੀਆਂ NOCਆਂ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਡੀ ਇਹੀ ਕੋਸ਼ਿਸ਼ ਹੈ ਕਿ ਅਗਰ NOCਆਂ ਲੈਣੀਆਂ ਨੇ, ਅਗਰ ਜੀਓ ਬੀਪੀ ਦੀ ਜਿਹੜੀ PSIC ਦੇ ਵਿੱਚ ਦਿੱਤੀ ਹੋਈ ਆ ਉਹਦੇ 'ਤੇ ਅਗਰ NOCਆਂ ਅਪਲਾਈ ਕਰੇ ਤਾਂ ਸਾਨੂੰ ਕੋਈ ਇਤਰਾਜ਼ ਨਹੀਂ। ਜਦੋਂ HPCL ਕਿਸੇ ਰਿਕਾਰਡ 'ਤੇ ਹੀ ਨਹੀਂ ਹੈ ਤੇ ਨਾ ਉਹ ਇੱਕ ਸਾਲ ਦੀਆਂ ਸ਼ਰਤਾਂ ਪੂਰੀਆਂ ਕਰਦੇ ਉਹਨਾਂ ਦੀਆਂ LOI ਦੀਆਂ, ਤਾਂ ਇਸ ਲਈ ਉਹ ਨਹੀਂ ਹੋਣੀ ਚਾਹੀਦੀ, ਪਲਾਟ ਕੈਂਸਲ ਹੋਣਾ ਚਾਹੀਦਾ, LOI ਜਿਹੜੀਆਂ ਨੇ ਉਹ ਨਹੀਂ ਮਿਲਣੀਆਂ ਚਾਹੀਦੀਆਂ NOC।
ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਕੀ ਆਸ਼ਵਾਸਨ ਕੀ ਮਿਲਿਆ ਗਿਆ ਫਿਰ ਕੋਈ ਕਾਰਵਾਈ ਦੀ?
ਕੁਛ ਨਹੀਂ ਮਿਲਿਆ ਜੀ ਸਾਨੂੰ, ਸਿਰਫ ਇਹੀ ਕਹਿ ਕੇ ਟਾਲਿਆ ਜਾ ਰਿਹਾ ਕਿ ਅਸੀਂ ਰਿਕਾਰਡ ਮੰਗਾ ਰਹੇ ਹਾਂ, ਜਦੋਂ ਕਿ ਸਾਡੇ ਕੋਲੇ ਜਿਹੜਾ MD PSIC ਆ ਉਹਦੀ ਲੈਟਰ 19/6 ਦੀ ਆ, ਜਿਹਦੇ 'ਚ ਉਹਨਾਂ ਨੇ ਦੱਸਿਆ ਕਿ ਇਹਨਾਂ ਕੋਲੇ ਲੈਟਰ ਜਿਹੜੀ ਹੈਗੀ ਆ LOI ਜੀਓ ਬੀਪੀ ਦੀ ਆ, ਲੇਕਿਨ ਫਿਰ ਵੀ ਉਹਨਾਂ ਨੇ ਜ਼ਿਲ੍ਹਾ ਕੰਟਰੋਲਰ ਨੂੰ ਇਹ ਗੱਲ ਕਹਿ ਦਿੱਤੀ ਕਿ ਤੁਸੀਂ ਲੈਟਰ ਲਿਖ ਕੇ ਮੰਗਾਓ ਕਿ ਉਹਨਾਂ ਕੋਲੇ ਕਿਹੜੀ LOI ਆ, ਜਿਹਦਾ ਮੇਰਾ ਖਿਆਲ ਹੈ ਕੋਈ ਆਧਾਰ ਨਹੀਂ, ਕਿਉਂਕਿ ਸਾਡੇ ਕੋਲ 19/6 ਦੀ ਲੈਟਰ ਆ ਜਿਹਦੇ 'ਚ ਸਾਫ਼ ਆ ਕਿ ਉਹਨਾਂ ਕੋਲ ਜੀਓ ਬੀਪੀ ਦੀ LOI ਆ, HPCL ਦੀ ਨਹੀਂ ਹੈਗੀ। ਲੇਕਿਨ ਫਿਰ ਵੀ ਉਹਨੂੰ ਬਾਰ-ਬਾਰ ਇਹ ਚੀਜ਼ ਪੁੱਛਣਾ, ਉਹਨੂੰ ਲਟਕਾਉਣ ਵਾਲਾ ਕੰਮ ਆ, ਉਹਨੂੰ ਅਵਲ ਇੰਡਸਟਰੀ ਜਿਹੜੀ ਵੀ ਉੱਥੇ ਲਾਉਣਾ ਚਾਹੁੰਦਾ ਉਹਨੂੰ ਇੱਕ ਫੇਵਰ ਕਰਨ ਵਾਲੀ ਗੱਲ ਆ।
ਸਰ, ਜਿਹੜਾ ਇੰਡਸਟਰੀ ਦਾ ਤੁਸੀਂ ਨਾਮ ਲੈ ਰਹੇ ਹੋ, ਇਹ ਕਿੱਥੇ ਦੇ ਰਹਿਣ ਵਾਲੇ ਆ?
ਇਹ ਜਮਾਲਪੁਰ ਸਾਈਡ ਦੇ ਨੇ।
ਤੇ ਇਹ ਕਿਹੜੀ ਜਗ੍ਹਾ ਦਾ ਰੌਲਾ, ਕਿਹੜੀ ਜਗ੍ਹਾ ਦਾ ਜੀ?
ਇਹ ਹੈ ਜੀ ਫੇਜ਼ 8 ਦੇ ਵਿੱਚ ਪੈਟਰੋਲ ਪੰਪ ਦੀ ਸਾਈਟ ਸੀ, 2021 ਦੇ ਵਿੱਚ ਆਕਸ਼ਨ ਹੋਈ ਸੀ ਉਹਦੀ, ਲੇਕਿਨ ਉਹ ਇੱਕ ਸਾਲ ਦੀਆਂ ਸ਼ਰਤਾਂ ਪੂਰੀਆਂ ਨਹੀਂ ਕੀਤੀਆਂ ਔਰ ਸ਼ਰਤਾਂ ਪੂਰੀਆਂ ਕਰਨ ਲਈ ਜਿਹੜੀ LOI ਦਿੱਤੀ ਉਹਦੇ 'ਤੇ NOC ਲੈ ਨਹੀਂ ਰਹੇ, ਕਿਸੇ ਹੋਰ ਨਵੀਂ LOI ਚੱਕ ਕੇ ਫਿਰਦੇ ਆ। ਉਹ ਵੀ ਪੈਟਰੋਲ ਪੰਪ ਕਿਤੋਂ ਰੀਸਾਈਡ ਕਰਾਉਣਾ ਉਹਨਾਂ ਨੇ, ਉਹ ਵੀ ਰੀਸਾਈਡ ਦੀਆਂ ਸ਼ਰਤਾਂ ਨਹੀਂ ਪੂਰੀਆਂ ਕਰਦਾ, ਸਾਰਾ ਕੁਛ ਇਲੀਗਲ ਹੋ ਰਿਹਾ।
ਬੇਸਿਕਲੀ ਇਹਨਾਂ ਦਾ ਇੰਡਸਟਰੀ ਦਾ ਕੰਮ ਹੈ ਜਾਂ ਇਹਨਾਂ ਦਾ ਪੰਪ ਹੋਰ ਵੀ ਕੋਈ ਚੱਲਦਾ ਪਿਆ?
ਨਹੀਂ, ਇਹਨਾਂ ਦਾ ਇੰਡਸਟਰੀ ਦਾ ਕੰਮ ਆ, ਪੈਟਰੋਲ ਪੰਪ ਦਾ ਸ਼ਾਇਦ ਇਹਨਾਂ ਦਾ ਪਹਿਲਾਂ ਹੀ ਹੋ ਸਕਦਾ, ਸਾਨੂੰ ਤਾਂ ਇਹ ਸਿਰਫ ਇਹਦੇ ਬਾਰੇ ਪਤਾ।
ਕੀ ਮਾਲਕ ਦਾ ਨਾਮ ਕੀ ਹੈ? ਮਾਲਕ ਦਾ ਨਾਮ ਕੀ ਹੈ ਉਹਨਾਂ ਦੇ?
ਦਿਨੇਸ਼ ਗਰਗ ਨੇ।
ਦਿਨੇਸ਼ ਗਰਗ। ਇਸ ਟਾਈਮ ਉਹ ਚਲਾ ਰਹੇ ਨੇ ਪੰਪ?
ਨਹੀਂ, ਪੰਪ ਨਹੀਂ ਚਲਾ ਰਹੇ ਅਜੇ ਤਾਂ NOCਆਂ ਲੈ ਰਹੇ ਨੇ, ਪੰਪ ਤਾਂ ਜਦੋਂ ਲੱਗੂਗਾ ਫਿਰ ਚਲਾਉਣਗੇ, ਕੌਣ ਚਲਾਏਗਾ ਇਹ ਤਾਂ ਬਾਅਦ।
ਹੁਣ ਤੁਹਾਡੀ ਕੀ ਕੀ ਮੰਗ ਕੀ ਹੈ?
ਸਾਡੀ ਮੰਗ ਇਹ ਹੈ ਕਿ ਜਿਹੜਾ ਪੰਪ ਰੀਸਾਈਟ ਹੋ ਕੇ ਗੁਰਕਿਰਪਾ ਵਾਲਾ ਉੱਥੇ ਆ ਰਿਹਾ ਉਹ ਬਿਲਕੁਲ ਇਲੀਗਲ ਆ। ਜਿਹੜੀਆਂ NOC HPCL ਦੀਆਂ ਮੰਗੀਆਂ ਜਾ ਰਹੀਆਂ ਨੇ ਉਹ ਵੀ ਬਿਲਕੁਲ ਇਲੀਗਲ ਆ। PSIC ਦੇ ਵਿੱਚ ਅਲਾਟਮੈਂਟ ਦੀਆਂ ਸ਼ਰਤਾਂ ਨੂੰ ਪੂਰਾ ਕਰਨ ਲਈ ਜਿਹੜੀਆਂ LOC ਦਿੱਤੀ ਆ ਜੀਓ ਬੀਪੀ ਦੀ ਉਹ ਵੀ ਗਲਤ ਆ, ਲੇਕਿਨ ਫਿਰ ਵੀ ਅਗਰ ਉਹ ਜੀਓ ਦੀਆਂ ਲਾਉਣਾ ਚਾਹੁੰਦਾ ਉਹ ਲਾ ਸਕਦਾ ਜੋ ਲੀਗਲ ਹੋਏਗਾ, ਠੀਕ, ਅਦਰਵਾਈਜ਼ ਸਾਰਾ ਕੁਛ ਹੀ ਇਲੀਗਲ ਆ।
ਸਾਡੀ ਮੰਗ ਇਹੀ ਹੈ ਕਿ ਇੱਕ ਤਾਂ ਜਿਹੜੀ ਜੀਓ ਬੀ.ਪੀ. ਦੀ ਆ ਤੇ ਉਹ ਲੱਗੇ, ਉਹ ਵੀ ਅਗਰ ਅਲਾਟਮੈਂਟ ਦੀਆਂ ਸ਼ਰਤਾਂ ਦੇ ਮੁਤਾਬਕ ਹੈ। ਅਗਰ ਜਿਹੜੀ ਗੁਰਕਿਰਪਾ ਵਾਲੀ ਰੀਸਾਈਟ ਕਰਾਉਣੀ ਆ ਔਰ ਗੁਰਕਿਰਪਾ ਦੀ ਫਾਈਲ ਜਿਹੜੀ ਡੀਸੀ ਆਫਿਸ 'ਚੋਂ ਗਾਇਬ ਕੀਤੀ ਗਈ ਹੈ ਜਾਣ ਕੇ, ਕਿ ਉਹ ਪੁਰਾਣੀ ਫਾਈਲ ਨੂੰ ਦੇਖ ਕੇ ਹੀ ਪਤਾ ਲੱਗਣਾ ਕਿ ਪੰਪ ਰੀਸਾਈਟ ਹੋ ਸਕਦਾ ਜਾਂ ਨਹੀਂ, ਉਹ ਪਹਿਲੀਆਂ ਕਿਹੜੀਆਂ ਸ਼ਰਤਾਂ ਤੇ ਲੱਗਿਆ ਸੀ। ਸਾਨੂੰ ਇਹ ਵੀ ਸ਼ੱਕ ਆ ਕਿ ਪਹਿਲਾਂ ਵੀ ਉਹ ਪੰਪ ਰੀਸਾਈਟ ਹੋ ਕੇ ਉੱਥੇ ਗਿਆ। ਰੀਸਾਈਟਮੈਂਟ ਇੱਕ ਵਾਰੀ ਲਾਈਫ 'ਚ ਹੁੰਦੀ ਆ, ਬਾਰ-ਬਾਰ ਨਹੀਂ ਹੁੰਦੀ।
ਜੀ।
ਇਸ ਕਰਕੇ ਉਹ ਫਾਈਲ ਗੁੰਮ ਕੀਤੀ ਗਈ ਹੈ ਕਿ ਹੁਣ ਇਹ ਦੁਬਾਰਾ ਰੀਸਾਈਟ ਹੋ ਰਿਹਾ।
ਫਾਈਲ ਗੁੰਮ ਹੋਣ।
ਇਹਨੂੰ ਕਾਹਲੀ ਇਸ ਲਈ ਕੀਤੀ ਜਾ ਰਹੀ ਹੈ ਕਿਉਂ ਇਹਦੀ ਇਹ ਵੀ ਸ਼ਰਤ ਹੈ ਕਿ ਅਲਾਟਮੈਂਟ ਤੋਂ ਲੈ ਕੇ 3 ਸਾਲ ਦੇ ਅੰਦਰ ਅੰਦਰ ਉਹਨੇ ਪੈਟਰੋਲ ਪੰਪ ਚਾਲੂ ਕਰਨਾ।
ਅੱਛਾ।
ਅਗਰ 3 ਸਾਲ 'ਚ ਨਹੀਂ ਚਾਲੂ ਕਰਦਾ, ਫਿਰ ਵੀ ਅਲਾਟਮੈਂਟ ਕੈਂਸਲ ਆ।
ਜਿਹੜੀ ਫਾਈਲ ਗੁੰਮ ਹੋਈ, ਉਹਦੇ ਕਾਰਨ ਕੀ ਲੱਗਦਾ ਹੈ ਕਿ ਮਿਲੀ ਭੁਗਤ?
ਕਾਰਨ ਇਹੀ ਹੈ ਕਿ ਪੁਰਾਣੀ ਜਿਹੜੀ ਫਾਈਲ ਆ ਉਹ ਨਾ ਪਤਾ ਲੱਗੇ। ਜਦੋਂ ਇੱਕ ਵਾਰੀ ਪੈਟਰੋਲ ਪੰਪ ਲੱਗ ਗਿਆ, ਮੁੜ ਕੇ ਆਪ ਹੀ ਸਾਰੇ ਲੋਕ ਧੱਕੇ ਖਾਈ ਜਾਣਗੇ। ਅਸੀਂ ਪੁਰਾਣੀ ਫਾਈਲ ਦੀ ਮੰਗ ਕੀਤੀ ਸੀ ਕਿ ਗੁਰਕਿਰਪਾ ਦੀ, ਸਾਨੂੰ ਨਹੀਂ ਦਿੱਤੀ ਗਈ।
ਕੀ ਲੱਗਦਾ ਤੁਹਾਨੂੰ, ਉਹਦੇ ਵਿੱਚ ਕਿਸੇ ਪੋਲੀਟਿਕ ਦਾ ਵੀ ਹੱਥ ਹੋ ਸਕਦਾ ਪਿੱਛੇ?
ਕਿਹਦਾ?
ਪਿੱਛੇ ਕਿਸੇ ਪੋਲੀਟਿਕ ਦਾ ਵੀ ਹੱਥ ਹੋ ਸਕਦਾ ਲੋਕਾਂ।
ਨਹੀਂ, ਮੈਂ ਕਿਸੇ ਦੇ ਬਾਰੇ ਨਹੀਂ ਕਹਿ ਸਕਦਾ। ਮੈਂ ਤਾਂ ਸਾਨੂੰ ਤਾਂ ਜੋ ਆਪ ਜਾਣਕਾਰੀ ਮਿਲੀ ਆ ਉਹਦੇ ਬਾਰੇ ਕਿਹਾ, ਹੋਰ ਕੋਈ ਇੱਦਾਂ ਦੀ ਮੈਂ ਕਿਸੇ ਦੇ ਲਈ ਹੈ।
ਆਰਟੀਆਈ ਮੰਗੀ ਸੀਗੀ?
ਆਰਟੀਆਈ ਮੰਗੀ ਸੀ, ਆਰਟੀਆਈ ਦਿੱਤੀ ਨਹੀਂ।
ਅੱਛਾ ਜੀ।
ਆਰਟੀਆਈ ਅਜੇ ਵੀ ਪੈਂਡਿੰਗ ਪਈ ਹੈ। ਇਹੀ ਕਿਹਾ ਜਾ ਰਿਹਾ ਜੀ ਫਾਈਲ ਨਹੀਂ ਲੱਭੀ, ਪਰ ਪੈਟਰੋਲ ਪੰਪ ਦੀ ਸਾਈਟ ਆ, ਰੀਸਾਈਟ ਹੋਣ ਲਈ ਦੁਬਾਰਾ ਐਨਓਸੀਆਂ ਲਈ ਆਈ ਹੋਈ ਆ। ਉਹ ਫਾਈਲ ਤਾਂ ਲੈ ਕੇ ਆਉਣੀ ਬਣਦੀ ਹੈ ਰਿਕਾਰਡ ਤੇ, ਉਹਨੂੰ ਦੇਖ ਕੇ ਪਤਾ ਲੱਗੂਗਾ ਕਿ ਇਹ ਬਣਦੀ ਹੈ ਕਿ ਨਹੀਂ, ਰੀਸਾਈਟ ਹੋਣੀ ਬਣਦੀ ਹੈ ਕਿ ਨਹੀਂ।